ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਨਮੋਲ ਲੋਪੋ ਤੇ ਤੁਹਾਨੂੰ ਅੱਜ ਆਪਾਂ ਆਪਣਾ ਟਾਇਲ ਸਟੂਡੀਓ ਤੇ ਲੈ ਕੇ ਆ ਗਏ ਆ, ਜਿੱਥੇ ਬਾਈ ਹੁਣਾਂ ਨੇ ਟਾਈਲਾਂ ਦਾ ਕੰਮ ਸ਼ੁਰੂ ਕੀਤਾ, ਜਿਹ 'ਚ ਬਹੁਤ ਘੈਂਟ ਕੁਆਲਿਟੀ ਆ ਟਾਈਲਾਂ ਦੀ, ਚੰਗੀ ਕੁਆਲਿਟੀ ਆ, ਚੰਗੇ ਬੰਦੇ ਆ। ਮਤਲਬ ਵੀ ਸਟੂਡੀਓ ਬਾਈ ਹੁਣਾਂ ਨੇ ਬਾ ਕਮਾਲ ਕੀਤਾ ਪਿਆ ਏ। ਤੇ ਜਿਹੜੀਆਂ ਮਤਲਬ ਇੱਥੋਂ ਤੁਸੀਂ ਟਾਈਲਾਂ ਆਪਦੇ ਘਰ ਚੱਲੇ ਜਾ ਕੇ ਲਾਓਗੇ, ਉਹਨਾਂ ਤੇ ਤੁਹਾਨੂੰ ਆਪਾਂ ਬਹੁਤ ਜ਼ਿਆਦਾ ਡਿਸਕਾਊਂਟ ਦਵਾ ਦੇਣਾ ਏ। ਟਾਈਲਾਂ ਕਮਾਲ ਆ, ਐਂਡ ਕੀਤਾ ਪਿਆ ਬਾਈ ਹੁਣਾਂ ਦਾ, ਸਿਰਾ ਲਾਇਆ ਪਿਆ ਆਪਣਾ ਟਾਇਲ ਸਟੂਡੀਓ ਤੇ ਆਪਾਂ ਤੁਹਾਨੂੰ ਲੈ ਕੇ ਆ ਗਏ ਆ। ਇਹ ਰਹਿ ਜਾਂਦਾ ਜੀ ਅੰਮ੍ਰਿਤਸਰ ਰੋਡ ਆ, ਅੰਮ੍ਰਿਤਸਰ ਰੋਡ ਤੋਂ ਤਲਵੰਡੀ ਦੁਸਾਂਝ ਆ ਜਿਹੜਾ, ਤਲਵੰਡੀ ਦੁਸਾਂਝ ਦੇ ਮੇਨ ਗੇਟ ਦੇ ਉੱਪਰ ਮਤਲਬ ਬਾਈ ਹੁਣਾਂ ਦਾ ਸਟੂਡੀਓ ਬਣਾਇਆ ਹੋਇਆ ਹੈਗਾ ਗਾ। ਇਹ ਇਹ ਸਟੂਡੀਓ ਸਕੂਲ ਦੇ ਬਿਲਕੁਲ ਨਾਲ ਰਹਿ ਜਾਂਦੇ, ਨਾਲ ਦੀ ਨਾਲ ਹੀ ਜਿੱਥੇ ਪੰਪ ਆ ਉਸ ਥਾਂ ਤੇ, ਮਤਲਬ ਵੀ ਉਸ ਪੰਪ ਵਾਲੇ ਹੱਥ ਹੀ ਇਹ ਜਿਹੜਾ ਸਟੂਡੀਓ ਆ ਉਹ ਰਹਿ ਜਾਂਦਾ ਹੈ। ਆਹ ਦੇਖੋ ਮਤਲਬ ਕੁਆਲਿਟੀ ਬਾਈ ਦੋ ਦੋ ਬਾਈ ਦੋ ਚ ਵੀ ਦੇਖ ਲਓ, ਕਿਆ ਬਾਤ ਕੀਤੀ ਪਈ ਹੈ। ਇੱਧਰਲੇ ਪਾਸੇ ਦੋ ਬਾਈ ਚਾਰ ਚ ਦੇਖ ਲਓ ਕੁਆਲਿਟੀ ਸਾਰੀ, ਜਿੰਨੀ ਕੁਆਲਿਟੀ ਧੁਰ ਤੋਂ ਲੈ ਕੇ ਸੇ ਥੱਲੇ ਤੱਕ ਲੱਗੀ ਉਹ ਸਾਰੀ ਪ੍ਰੀਮੀਅਮ ਕੁਆਲਿਟੀ ਆ। ਮਤਲਬ ਐਂਡਲੈਸ ਆ ਕੰਮ, ਘੈਂਟ ਕੀਤਾ ਵਾ ਬਾਈ ਹੁਣਾਂ ਦਾ ਕੰਮ। ਇੱਧਰਲੇ ਪਾਸੇ ਮਾੜਾ ਜਿਹਾ ਇੱਧਰ ਮਾਰਦੀ ਕੈਮਰਾ, ਦੋ ਬਾਈ ਦੋ ਚ, ਇਹ ਦੋ ਬਾਈ ਦੋ ਚ ਸਾਰੀਆਂ, ਉਧਰ ਸਾਹਮਣੇ ਆਹ ਦੋ ਬਾਈ ਚਾਰ ਦੇ ਵਿੱਚ ਪਈਆਂ ਹੈਗੀਆਂ। ਰੇਟ ਬਾਈ ਹੁਣਾਂ ਦਾ ਬਿਲਕੁਲ ਜਾਇਜ਼ ਆ, ਜ਼ਿਆਦਾ ਰੇਟ ਨਹੀਂ ਹੈਗਾ ਗਾ। ਮਤਲਬ ਵੀ ਇੱਕ ਵਾਰ ਜਿਨ੍ਹਾਂ ਨੇ ਵੀ ਘਰ ਤਿਆਰ ਕਰਾਉਣਾ ਹੈ, ਲਾਜ਼ਮੀ ਬਾਈ ਹੁਣਾਂ ਨਾਲ ਕੰਟੈਕਟ ਕਰੋ। ਇੱਧਰਲੇ ਪਾਸੇ ਆਪਣੇ ਜਿਹੜੇ ਮਤਲਬ ਵੀ ਗੇਟਾਂ ਦੇ ਉੱਤੇ ਗੇਟ ਬਣੇ ਹੋਏ ਹੁੰਦੇ ਆ, ਟਾਈਲਾਂ ਲਾਉਣੀਆਂ ਗੇਟਾਂ ਦੇ ਉੱਪਰ, ਆਹ ਸਾਰੇ ਉਹ ਡਿਜ਼ਾਈਨ ਪਏ ਆ, ਨਵੇਂ ਫਰੈਸ਼ ਡਿਜ਼ਾਈਨ ਆ। ਇੱਧਰਲੇ ਪਾਸੇ ਮਤਲਬ ਵੀ ਆਹ ਆਪਣੇ ਰੂਮਾਂ ਦੇ ਵਿੱਚ ਜਿਵੇਂ ਬਾਥਰੂਮ ਹੁੰਦੇ ਆ, ਇਹ ਇੱਕ ਬਾਥਰੂਮ ਟਾਈਪ ਦਾ ਬਾਥਰੂਮ ਬਣਿਆ ਹੋਇਆ ਹੈਗਾ। ਤੇ ਹੋਰ ਜਾਣਕਾਰੀ ਹੈ ਜਿਹੜੀ ਬਰੀਕੀਆਂ ਤੌਰ ਤੇ ਉਹ ਆਪਾਂ ਬਾਈ ਨਾਲ ਉੱਧਰ ਗੱਲਬਾਤ ਕਰਦੇ ਹਾਂ ਤੇ ਉਹਨੂੰ ਪੁੱਛਦੇ ਹਾਂ ਕਿਹਦਾ ਰੇਟ ਕਿੰਨਾ ਤੇ ਕਿੰਨੇ 'ਚ ਆਪਾਂ ਨੂੰ ਮੰਨ ਲਾ ਵੀ ਇਹ ਮਿਲ ਜੂਗਾ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਰ, ਵਧੀਆ।
ਹੋਰ ਬਾਈ ਠੀਕ ਠਾਕ ਹੈ ਜੀ?
ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ। ਤੇ ਆ ਜਾਓ ਵੀਰੇ, ਵੀਰੇ ਮਾੜਾ ਜਿਹਾ ਦੱਸ ਦਿਓ ਸਾਨੂੰ।
ਹਾਂਜੀ ਸਰ, ਹਾਂਜੀ ਹਾਂਜੀ।
ਤੇ ਹੋਰ ਬਾਈ ਠੀਕ ਠਾਕ ਹੈ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਕੀ ਰੇਟ ਮੰਨ ਲਾ ਰਹਿਣ ਵਾਲਾ ਹੈ? ਜਿਵੇਂ ਮੰਨ ਲਾ ਵੀ ਆਪਾਂ ਦੋ ਬਾਈ ਚਾਰ ਦੇ ਵਿੱਚ ਹੀ ਟਾਇਲ ਲੈਂਦੇ ਆ ਤੇ ਕਿਹਦੀ ਕੁਆਲਿਟੀ ਆ, ਇਹ ਪ੍ਰੀਮੀਅਮ ਆ ਜਾਂ
ਇਹ ਆਪ ਇਹ ਆਪਣੇ ਟਾਇਲ ਸਾਰੀ ਪ੍ਰੀਮੀਅਮ ਪ੍ਰੋਡਕਟ 'ਚ ਹੈ ਵੀਰੇ।
ਮਤਲਬ ਵੀ ਇੱਕ ਹੁੰਦੀ ਆ, ਇੱਕ ਹੋਰ ਕੁਆਲਿਟੀ ਕਿਹੜੀ ਹੁੰਦੀ ਆ?
ਇਹ 'ਚ ਕੁਆਲਿਟੀਆਂ ਤਿੰਨ ਤਰੀਕੇ ਦੀਆਂ ਹੁੰਦੀਆਂ ਵੀਰੇ।
ਤਿੰਨ ਤਰੀਕੇ ਦੀਆਂ ਕੁਆਲਿਟੀ।
ਹਾਂਜੀ।
ਆਪਾਂ ਇਸ ਵਕਤ ਸਟੂਡੀਓ ਦੇ ਉੱਪਰ ਇੱਕ ਤਰ੍ਹਾਂ ਦੀ ਕੋਈ ਵਰਤਦੇ ਜਾਂ ਤਿੰਨਾਂ ਤਰ੍ਹਾਂ ਦੀ ਕੋਈ ਵਰਤਦੇ?
ਨਹੀਂ, ਆਪਣੇ ਕੋਲ ਪ੍ਰੀਮੀਅਮ ਪ੍ਰੋਡਕਟ ਹੀ ਹੈ ਜੀ।
ਮਤਲਬ ਜਿਹੜੀ ਮਤਲਬ ਪੂਰੀ ਓਰੀਜਨਲ।
ਪੂਰੀ, ਹਾਂਜੀ ਹਾਂਜੀ, ਫਸਟ ਕੁਆਲਿਟੀ ਕਹਿੰਦੇ ਜਿਹਨੂੰ, ਓਰੀਜਨਲ ਕੁਆਲਿਟੀ ਹੈ, ਕਿਉਂਕਿ ਆਪਣਾ ਸ਼ੋਰੂਮ ਵਧੀਆ ਕੁਆਲਿਟੀ ਰੱਖਦਾ ਜੀ ਅਤੇ ਇਹਦੇ ਵਿੱਚ ਆਪਾਂ ਨੂੰ ਹਰੇਕ ਤਰ੍ਹਾਂ ਬ੍ਰਾਂਡ ਮਿਲ ਜੂਗਾ, ਵਧੀਆ ਕੁਆਲਿਟੀ ਮਿਲ ਜੂਗੀ ਜੀ, ਅਤੇ ਜੋ ਕਸਟਮਰ ਆਪਦੀ ਚੋਇਸ ਸੋਚ ਕੇ ਆਉਂਦਾ ਘਰ ਤੋਂ, ਉਹੀ ਚੀਜ਼ ਮਿਲੂਗੀ ਉਹਨੂੰ।
ਜੀ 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 ਜੀ, ਉਹੀ ਚੀਜ਼ ਮਿਲੂਗੀ। ਤੇ ਵੀਰੇ ਇਹਦਾ ਕੀ ਰੇਟ ਰਹਿਣ ਵਾਲਾ ਹੈ?
ਹਾਂਜੀ ਹਾਂਜੀ ਹਾਂਜੀ, ਇਹ ਆਪਣੇ ਸਮੇਰੋ ਕੰਪਨੀ ਦੀ 'ਚ ਆ ਜਾਂਦੀ ਹੈ ਜੀ।
ਸਮੈਰੋ।
ਹਾਂਜੀ ਹਾਂਜੀ ਹਾਂਜੀ, ਇਹ ਆਪਣੇ ਫੋਰਟੀ ਫਾਈਵ ਤੋਂ ਸਟਾਰਟਿੰਗ ਹੋ ਜਾਂਦੀ ਜੀ ਅਤੇ ਅੱਸੀ ਤੱਕ ਪਈਆਂ ਜੀ।
ਜੀ ਜੀ। ਇਹ ਇਹ ਮੰਨ ਲਾ ਵੀ ਵੀਰੇ ਜੇ ਮੰਨ ਲਾ ਵੀ ਆਹ ਡਿਜ਼ਾਈਨ ਆ, ਮੰਨ ਲਾ ਆਪਣੇ ਕੋਲੋਂ ਕਸਟਮਰ ਲੈ ਗਿਆ ਇਹ, ਉਦੋਂ ਬਾਅਦ ਚ ਆਪਣੇ ਕੋਲੋਂ ਇਹ ਦੁਬਾਰਾ ਮਿਲ ਜੂਗਾ?
ਹਾਂਜੀ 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 ਹਾਂਜੀ, ਆਪਣਾ ਰੈਗੂਲਰ ਮਾਲ ਹੈ, ਪੰਜ ਸਾਲਾਂ ਤੱਕ ਜਦੋਂ ਮਰਜ਼ੀ ਲੈ ਲਿਆ ਸਕਦਾ,
ਪੰਜ ਸਾਲ ਤੱਕ ਮੰਨ ਲਾ ਵੀ ਆਪਣੇ ਕੋਲੇ ਜਦੋਂ ਮਰਜ਼ੀ ਲਿਜਾ ਸਕਦਾ।
ਮਰਜ਼ੀ ਲੈ ਸਕਦਾ। ਹਾਂਜੀ ਹਾਂਜੀ,
ਜੇ ਅਗਲੇ ਕੋਲੇ ਦੋ ਡੱਬੇ ਵੱਧਦੇ ਵੀ ਉਹ ਉਹ ਵਾਪਸ ਵੀ ਲੈ ਲੈਣੇ।
ਉਹ ਆਪਾਂ ਵਾਪਸ ਲੈ ਸਕਦੇ ਜੀ।
ਇਹਦਾ ਬਈ ਕੀ ਰੇਟ ਰਹਿਣ ਵਾਲਾ ਗਾ?
ਹਾਂਜੀ, ਇਹ ਕਾਰਵਿੰਗ ਸੀਰੀਜ਼ 'ਚ ਆ ਗਿਆ ਜੀ।
ਜੀ
ਇਹ ਫੋਰਟੀ ਸਿਕਸ ਤੋਂ ਸਟਾਰਟ ਹੋ ਜਾਂਦੀ ਹੈ ਜੀ ਅਤੇ ਸੈਵਨਟੀ ਤੱਕ ਪਈਆਂ ਜੀ ਆਪਣੇ ਕੋਲੇ।
ਜੀ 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 ਜੀ। ਤੇ ਆਹ ਵੀਰੇ?
ਇਹ ਹਾਈ ਗਲੋਸ ਗਲੈਮਰ ਸੀਰੀਜ਼ ਹੈ, ਪੂਰਾ ਡਾਰਕ ਕਲਰ 'ਚ ਆ ਜਾਂਦਾ ਜੀ।
ਜੀ ਜੀ
ਇਹ ਆਪਣੇ ਫੋਰਟੀ ਏਟ ਤੋਂ ਸਟਾਰਟਿੰਗ ਹੈ ਜੀ, ਸਿਕਸਟੀ ਤੱਕ ਪਿਆ ਜੀ ਇਹਦਾ।
ਜੀ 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 ਜੀ। ਤੇ ਵੀਰੇ ਇੱਕ ਮੰਨ ਲਾ ਆ ਐਤ ਨੂੰ ਮੈਂ ਕਹਿਣ ਲੱਗੇ ਵੀਰਾ ਬਣਿਆ ਨਾ, ਕਈ ਮੰਨ ਲਾ ਵੀ ਜਿਹੜੇ ਆਮ ਆਮ ਹੀ ਆਪਾਂ ਪਿੰਡਾਂ ਦੇ ਆ ਹਨਾ, ਵੀ ਇੰਗਲਿਸ਼ ਵਾਲੇ ਤਾਂ ਬੰਦੇ ਨੂੰ ਲੱਗ ਜਾਣਾ ਪਤਾ, ਤੇ ਪੰਜਾਬੀ ਵਾਲੇ ਬੰਦਿਆਂ ਨੂੰ ਲੱਗਣਾ, ਤੇ ਪੰਜਾਬੀ ਜੇ ਬੋਲਾਂਗੇ ਆਪਾਂ ਉਹ ਇੰਗਲਿਸ਼ ਵਾਲਿਆਂ ਨੂੰ ਪਤਾ ਲੱਗ ਜੂਗਾ ਵੀ ਕਿੰਨੇ ਦੀ ਕਹਿ ਰਿਹਾ।
ਹਾਂਜੀ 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 ਹਾਂ ਹਾਂਜੀ ਹਾਂਜੀ ਵੀਰੇ, ਆਪਣੇ ਡਾਰਕ ਕਲਰ ਆ ਗਿਆ ਜੀ।
ਤੇ ਵੀਰਾ ਬਣਿਆ ਮਾੜਾ ਪੰਜਾਬੀ ਜੀ ਆ ਆਹਾ ਜੀ।
ਇਹ ਆਪਣੇ ਪਚਵੰਜਾ ਰੁਪਏ ਦਾ, ਜੈਡ ਬਲੈਕ, ਜੈਡ ਬਲੈਕ ਜੀ।
ਪਚਵੰਜਾ ਰੁਪਏ ਜੈਡ ਬਲੈਕ, ਪਚਵੰਜਾ ਰੁਪਏ ਫੁੱਟ, ਪਚਵੰਜਾ ਰੁਪਏ ਫੁੱਟ ਡਾਰਕ ਕਲਰ ਜੀ।
ਹਾਂਜੀ, ਪਚਵੰਜਾ ਰੁਪਏ ਫੁੱਟ ਡਾਰਕ ਕਲਰ ਜੀ। ਜੇ ਆਪਾਂ ਲਾਈਟ 'ਚ ਜਾਂਦੇ ਆ, ਪੰਤਾਲੀ ਰੁਪਏ ਫੁੱਟ ਜੀ।
ਇਹ ਇਹ ਇਹਦਾ ਤੇ ਇਹਦਾ ਕੀ ਡਿਫਰੈਂਸ ਰਹਿ ਜਾਂਦਾ?
ਜਿਹੜਾ ਡਾਰਕ ਰੰਗ ਆ ਉਹ ਥੋੜ੍ਹਾ ਜਿਹਾ ਵਧੀਆ ਹੁੰਦਾ ਅਤੇ ਹਾਈ ਗਲੈਮਰ ਸੀਰੀਜ਼ 'ਚ ਬਣਿਆ ਹੁੰਦਾ ਜੀ, ਉਹਦੀ ਗਲੋਸ ਵੱਧ ਹੁੰਦੀ ਹੈ।
ਹਾਂਜੀ ਜੀ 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 ਜੀ।
ਜਿਹੜਾ ਲਾਈਟ ਕਲਰ ਹੁੰਦਾ ਗਲੋਸ ਘੱਟ ਹੁੰਦੀ ਹੈ, ਇਸ ਕਰਕੇ ਉਹਦੇ ਪ੍ਰਾਈਜ਼ ਵਿੱਚ ਫਰਕ ਹੁੰਦਾ ਜੀ।
ਪ੍ਰਾਈਸ ਦੇ ਵਿੱਚ ਫਰਕ ਹੁੰਦਾ।
ਹਾਂਜੀ, ਹੁੰਦਾ ਪ੍ਰੀਮੀਅਮ ਪ੍ਰੋਡਕਟ ਹੀ ਇਸ ਦੋਨੇ।
ਜੀ ਜੀ ਜੀ। ਤੇ ਅੱਗੇ ਵੀਰੇ ਆਹ ਵਾਲਾ?
ਹਾਂਜੀ ਹਾਂਜੀ, ਇਹ ਵਾਲਾ ਵੀ ਆਪਣੇ ਫੋਰਟੀ ਏਟ 'ਚ ਆ ਜਾਣਾ ਜੀ। ਇਸ ਵਾਰੀ ਉਹ ਐਂਡਲੈਸ ਸੀਰੀਜ਼ 'ਚ ਆ ਗਿਆ ਜੀ।
ਜੀ ਜੀ। ਇਹ ਕਿੰਨੇ ਦਾ?
ਇਹ ਅਠਤਾਲੀ ਰੁਪਏ ਫੁੱਟ ਦਾ ਜੀ।
ਇਹ ਅਠਤਾਲੀ ਰੁਪਏ ਫੁੱਟ। ਇਹ ਸਾਰੇ ਅਠਤਾਲੀ ਵਾਲੀ ਹੈ।
ਹਾਂਜੀ ਹਾਂਜੀ ਹਾਂਜੀ, ਅਠਤਾਲੀ ਵਾਲੇ ਜੀ। ਇਹ ਇਹ ਆਪਣੇ ਕਾਰਵਿੰਗ ਸੀਰੀਜ਼ ਆ ਗਈ ਮੈਟ ਮੈਟ ਲੁੱਕ ਦੇ ਵਿੱਚ, ਜੋ ਕਿ ਅੱਜ ਕੱਲ੍ਹ ਬਹੁਤ ਯੂਜ਼ ਕੀਤਾ ਜਾਂਦਾ, ਬਾਥਰੂਮ ਉਹਦੇ ਲੱਗਦੇ ਆ ਜੀ।
ਅੱਗੇ ਜੀ ਜੀ। ਹੂੰ
ਜਿਹੜਾ ਕੋਈ ਆਪਣੇ ਬਜ਼ੁਰਗ ਬੰਦੇ ਹੁੰਦੇ ਜੀ, ਉਹਨਾਂ ਦੇ ਰੂਮ ਦੇ ਵਿੱਚ ਪੈਰ ਨਹੀਂ ਤਿਲਕਦਾ ਜੀ, ਮੈਟ ਹੁੰਦੀ ਹੈ ਜੀ ਇਹ ਪੂਰੀ, ਐਂਟੀ ਸਕਿੱਟ ਹੁੰਦੀ ਹੈ ਜੀ।
ਜੀ। ਇਹ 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 ਪੈਰ ਤਾਂ ਨਹੀਂ ਤਿਲਕਦਾ ਜੀ? ਇਹਦੀ ਗਰੰਟੀ ਜੀ ਆਪਾਂ ਗਾਰੰਟੀ ਲੈਂਦੇ ਹਾਂ
ਗਾਰੰਟੀ ਲਾਈਫ ਟਾਈਮ ਦੀ ਗਾਰੰਟੀ ਜੀ ਇਹ ਚੀਜ਼ਾਂ ਦੀ।
ਜੀ, ਲਾਈਫ ਟਾਈਮ ਦੀ ਗਾਰੰਟੀ।
ਹਾਂਜੀ ਹਾਂਜੀ, ਕੋਈ ਪ੍ਰੋਬਲਮ ਯੂਨੀਕ ਰੇਸ਼ਾ ਵੀ ਖਤਮ ਨਹੀਂ ਹੋਊਗਾ, ਜਿਵੇਂ ਹੈਗਾ ਉਵੇਂ ਰਹੂਗਾ ਜੀ।
ਹੂੰ ਹੂੰ ਹੂੰ। ਤੇ ਇਹਨਾਂ ਜਿਹੜੇ ਰੇਸ਼ਿਆਂ ਦੀ ਜੋੜ ਆ, ਇਹ ਸਾਰੇ ਹਰ ਹਰ ਇੱਕ ਟਾਇਲ ਦਾ ਹਰ ਇੱਕ ਨਾਲ ਮਿਲਦਾ ਹੋਊਗਾ ਜਾਂ ਵੱਖੋ ਵੱਖਰਾ ਹੋਊਗਾ?
ਹਾਂ ਹਾਂਜੀ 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 ਹਾਂ ਹਾਂਜੀ ਹਾਂਜੀ, ਐਂਡਲੈਸ ਹੁੰਦਾ, ਕੁਝ ਡਿਜ਼ਾਈਨ ਰੈਂਡਮ ਹੀ ਹੁੰਦੇ ਆ ਜੀ।
ਹੂੰ ਜੀ ਜੀ।
ਜਿਵੇਂ ਆਹ ਚੀਜ਼ ਸਾਰੀ ਐਂਡਲੈਸ 'ਚ ਹੈ ਜੀ, ਇਹ ਡਿਜ਼ਾਈਨਿੰਗ ਨਾਲ ਦੀ ਨਾਲ ਜੁੜੂਗਾ ਰੇਸ਼ਾ, ਵਧੀਆ ਲੱਗੂਗਾ ਜੀ। ਜੋੜ ਕੇ ਲਾਓ, ਪਾਉਂਦੇ ਤੁਹਾਡੇ ਸਪੇਸ ਛੱਡ ਕੇ ਲਾਓ, ਪ੍ਰੀਮੀਅਮ ਪ੍ਰੋਡਕਟ ਹੈ ਜੀ, ਕੋਈ ਲਾਂਭਾ ਨਹੀਂ।
ਪ੍ਰੀਮੀਅਮ ਪ੍ਰੋਡਕਟ ਆ। ਤੇ ਆਹ ਜਿਹੜੇ ਥੱਲੇ ਵਿਛੇ ਹੋਏ ਆ ਵੀਰੇ?
ਹਾਂਜੀ ਹਾਂਜੀ ਹਾਂਜੀ, ਇਹ ਆਪਣੇ ਸਾਰੇ ਦੋ ਬਾਈ ਚਾਰ 'ਚ ਗਲੋਸ ਸੀਰੀਜ਼ ਆ ਗਈ, ਹਾਈ ਗਲੋਸ ਜੀ।
ਹੂੰ ਜੀ।
ਇਹ ਐਂਡਲੈਸ ਸੀਰੀਜ਼ ਆ ਜੀ। ਇਹ ਆਪਣੇ ਸਾਰੇ ਚਾਲੀ ਕੁ ਰੁਪਏ ਸਕੁਅਰ ਫੁੱਟ 'ਚ ਮਿਲ ਜਾਣਗੇ ਜੀ,
ਇਹ ਆ ਜਿਹੜੇ ਤੁਸੀਂ ਤੁਸੀਂ ਥੱਲੇ ਥੱਲੇ ਦੇਖ ਰਹੇ ਆ, ਇਹ ਸਿਰਫ ਚਾਲੀ ਰੁਪਏ ਜੀ ਆਪਾਂ ਨੂੰ ਫੁੱਟ ਮਿਲ ਜਾਣੇ ਆ, ਉਹ ਵੀ ਪ੍ਰੀਮੀਅਮ ਕੁਆਲਿਟੀ, ਮਤਲਬ ਮਾੜੀ ਕੁਆਲਿਟੀ ਨਹੀਂ, ਚੰਗੀ ਕੁਆਲਿਟੀ ਆ ਜਿਹੜੀ, ਚੰਗੀ ਕੁਆਲਿਟੀ ਆ ਜਿਹੜੀ।
ਇਸ ਮਿਲ ਜਾਣਗੇ, ਪ੍ਰੀਮੀਅਮ ਪ੍ਰੋਡਕਟ ਹੈ। ਹਾਂਜੀ ਹਾਂਜੀ, ਚੰਗੀ ਕੁਆਲਿਟੀ ਹੈ ਜੀ। ਬਾਜ਼ਾਰ 'ਚ ਇੱਦਾਂ ਨਹੀਂ, ਲਾਟ ਦਾ ਮਾਲ ਆ, ਰੈਗੂਲਰ ਮਾਲ ਹੈ ਜੀ।
ਵੀਰੇ ਬਾਜ਼ਾਰ ਦੇ ਵਿੱਚ ਇਹੀ ਆਪਾਂ ਲੈਣੀ ਹੋਵੇ ਤਾਂ ਕਿੰਨਾ ਕੁ ਮਹਿੰਗਾ ਮਿਲੂਗਾ?
ਜੀ ਬਾਜ਼ਾਰ ਦੇ ਵਿੱਚ ਸਾਰੇ ਸਾਰੇ ਲਾਟ 'ਚ ਮਿਲਦੇ ਜੀ ਆਪਾਂ ਨੂੰ, ਜਿਵੇਂ ਇੱਕ ਵਾਰ ਲੈ ਲਈਏ ਦੁਬਾਰਾ ਚੀਜ਼ ਮਿਲਣੀ ਨਹੀਂ ਜੀ।
ਜੀ
ਆਪਣੇ ਕੋਲੇ ਉਹੀ ਚੀਜ਼ ਰੈਗੂਲਰ ਮਿਲੂਗੀ ਉਹਦੀ ਦੋ।
ਮਤਲਬ ਇੱਕ ਵਾਰੀ ਮੈਂ ਲੈ ਗਿਆ, ਚਾਹੇ ਮੈਂ ਉਹ ਤੋਂ ਵੱਧ ਲੈ ਜਾਂ ਫਿਰ ਤਾਂ ਮੇਰਾ ਸਰ ਜੂਗਾ, ਜੇ ਮੈਂ ਘੱਟ ਲੈ ਗਿਆ ਉਹ ਮਿਲਣੀ ਨਹੀਂ।
ਹਾਂਜੀ ਹਾਂਜੀ ਵੱਧ, ਹਾਂਜੀ ਹਾਂਜੀ, ਉਹ ਮਿਲਣੀ ਨਹੀਂ ਜੀ ਆਪਣੇ ਕੋਲ, ਪਰ ਰੈਗੂਲਰ ਆ ਜੀ।
ਹੂੰ ਤੇ ਵੀਰੇ ਆਹ ਦੋ ਬਾਈ ਦੋ ਚ?
ਇਹ ਦੋ ਇਹ ਬਾਈ ਦੋ ਬਾਈ ਦੋ ਮੈਟ 'ਚ ਆ ਗਿਆ ਜੀ, ਫੁੱਲ ਬੋਡੀ 'ਚ, ਜਿੱਥੇ ਆਪਾਂ ਪੋਰਚ ਚਲਾ ਦਿੰਦੇ ਹਾਂ, ਜਿੱਥੇ ਗੱਡੀਆਂ ਖੜਾਉਂਦੇ ਜੀ, ਜਿੱਥੇ ਆਪਾਂ ਹੈਵੀ ਡਿਊਟੀ ਚੀਜ਼ ਵਰਤਣੀ ਹੈ, ਸਕ੍ਰੈਚ ਲੈਸ ਹੈ ਜੀ, ਲਾਈਫ ਟਾਈਮ ਆ, ਓਵਰਆਲ ਇੱਕੋ ਜਿਹਾ ਮਟੀਰੀਅਲ ਹੈ ਜੀ।
ਹੂੰ ਜੀ ਜੀ। ਹੂੰ
ਇਹ ਆਪਾਂ ਜਦੋਂ ਮਰਜ਼ੀ ਜਿੱਥੇ ਲਾਓ, ਕੋਈ ਪ੍ਰੋਬਲਮ ਨਹੀਂ ਜੀ। ਹੈਵੀ ਡਿਊਟੀ ਟਾਇਲ ਹੈ ਜੀ। ਇਹ ਆਪਣੇ ਮੈਟ ਲੁੱਕ ਚਾਲੀ ਚੁਤਾਲੀ ਰੁਪਏ ਸਕੁਅਰ ਫੁੱਟ 'ਚ ਆਪਾਂ ਨੂੰ ਮਿਲ ਜਾਣੀ ਹੈ ਜੀ।
ਹੂੰ ਇਹ ਇਹ ਇਹਦਾ ਕੀ ਰੇਟ ਰਹਿਣ ਵਾਲਾ?
ਇਹ ਚੁਤਾਲੀ ਰੁਪਏ ਫੁੱਟ 'ਚ ਆ ਜਾਂਦਾ ਜੀ ਓਵਰਆਲ।
ਚੁਤਾਲੀ ਰੁਪਏ ਫੁੱਟ। ਜੇ ਆਪਣੀ ਕੋਈ ਵੀਡੀਓ ਸ਼ੇਅਰ ਕਰਕੇ ਆਉਂਦਾ ਤਾਂ ਫੇਰ ਆਪਾਂ ਕਿੰਨੇ ਦੇ ਦਾਂਗੇ ਅਗਲੇ ਨੂੰ?
ਉਹਨੂੰ ਪੂਰਾ ਮਾਨਤਾ ਰੱਖਿਆ ਜਾਊਗਾ ਪੂਰਾ ਖਿੱਚ ਕੇ ਜੀ। ਉਹਨੂੰ ਆਪਣਾ ਬਿਆਲੀ ਰੁਪਏ ਸਕੁਅਰ ਫੁੱਟ 'ਚ ਆਪਾਂ ਨੂੰ ਚੀਜ਼ ਮਿਲ ਜੂਗੀ ਜੀ।
ਬਿਆਲੀ ਰੁਪਏ ਚ ਸਕੁਅਰ ਫੁੱਟ ਮਿਲ ਜੂਗੀ।
ਹਾਂਜੀ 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 ਹਾਂਜੀ।
ਇਹ ਇਹਨਾਂ ਦਾ ਇੱਧਰਲੇ ਦਾ ਫਰਕ ਆ ਮੈਟ 'ਚ ਜਾਂ
ਇਹ ਆ ਇਹ ਮੈਟ 'ਚ ਆ ਗਿਆ ਜੀ, ਆਹ ਗਲੋਸ ਆ ਗਿਆ ਜੀ।
ਜੀ? ਰੇਟ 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 'ਚ
ਇਹ ਐਚ ਡੀ ਰੇਟ 'ਚ ਫਰਕ ਹੈ ਜੀ। ਇਹ ਪੈਂਤੀ ਰੁਪਏ ਸਕੁਅਰ ਫੁੱਟ 'ਚ ਆ ਜਾਂਦਾ ਜੀ।
ਇਹ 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 ਕੀ ਚੱਕਰ ਆ? ਮਤਲਬ ਜਿਹੜੀ ਆਪਾਂ ਗਲੋਸੀ ਲੈਣੀ ਆ ਟਾਇਲ, ਉਹਦਾ ਸਸਤਾ ਏ, ਮੈਟ ਦਾ ਥੋੜਾ ਜਿਹਾ ਜ਼ਿਆਦਾ ਰਹਿ ਜਾਂਦਾ ਰੇਟ।
ਇਹ ਇਹ ਫੁੱਲ ਬੋਡੀ 'ਚ ਆ ਗਿਆ ਜੀ, ਸਾਰਾ ਮਟੀਰੀਅਲ ਇੱਕੋ ਜਿਹਾ।
ਹੂੰ
ਇਹ ਆਪਾਂ ਹੈਵੀ ਡਿਊਟੀ ਯੂਜ਼ ਕਰਨੀ, ਧੁੱਪੇ ਵੀ ਰਹਿਣੀ ਹੈ, ਛਾਵੇਂ ਵੀ ਰਹਿਣੀ ਹੈ, ਪਾਣੀ ਵੀ ਰਹਿਣਾ ਜੀ।
ਜੀ।
ਆਪਾਂ ਉੱਥੇ ਟਰੈਕਟਰ ਵੀ ਖੜਾਉਣਾ, ਗੱਡੀ ਵੀ ਖੜਾਉਣੀ ਹੈ, ਮੋਟਰਸਾਈਕਲ ਸਟੈਂਡ ਵੀ ਲੱਗਣਾ ਜੀ।
ਹੂੰ
ਸਕ੍ਰੈਚਲੈਸ ਚੀਜ਼ ਹੈ ਜੀ।
ਮਤਲਬ ਆ ਆ ਸਕ੍ਰੈਚ ਇਹ ਇਹਦੇ ਤੇ ਪੈ ਜਾਂਦੇ
ਹਾਂ ਹਾਂ, ਇਹ ਤੇ ਸਕ੍ਰੈਚ ਪੈ ਜਾਣਗੇ। ਹਾਈ ਗਲੋਸ ਆ ਗਿਆ ਜੀ।
ਜੀ।
ਇਹ ਤੇ ਆਪਾਂ ਇਕੱਲਾ ਮੰਜਾ ਜਿਵੇਂ ਘਰੇ ਯੂਜ਼ ਕਰ ਕਰ ਸਕਦੇ ਹਾਂ, ਜਾਂ ਕਿ ਹੈਵੀ ਚੀਜ਼ ਨਹੀਂ ਖੜਾ ਸਕਦੇ ਉੱਤੇ।
ਹੂੰ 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 ਹੈ ਵੀ ਨਹੀਂ। ਤੇ ਬਾਥਰੂਮ ਦਿਖਾਏਂਗਾ ਮੈਨੂੰ ਬਣਿਆ ਹੋਇਆ ਕੋਈ ਆਪਣੇ ਇੱਥੇ?
ਬਾਥਰੂਮ ਆਪਣੇ ਜੀ ਰੈਡੀ ਹੋਈ ਜਾਂਦੇ ਆ, ਆਜੋ ਆਜੋ।
ਜੀ।
ਇੱਧਰ ਸਰ ਬੱਤੀ ਚੌਂਹਠ ਆ ਗਿਆ ਆਪਣਾ ਸਾਰਾ।
ਇਹ ਮਤਲਬ ਜਿਹੜਾ ਫੁੱਲ ਪੀਸ ਹੈ, ਇਹ ਸਾਰੇ ਵੱਡੇ ਹੀ ਲੱਗੇ ਵੇ ਆ।
ਇਹ ਵੱਡੇ ਲੱਗੇ ਜੀ ਬੱਤੀ ਚੌਂਹਠ ਦੇ ਵਿੱਚ।
ਇਹ ਬਾਈ ਆਪਾਂ ਕਹਿ ਦਿੰਦੇ ਆ ਢਾਈ ਬਾਈ ਢਾਈ ਬਾਈ ਪੰਜ ਦਾ ਹੈ
ਹਾਂਜੀ, ਢਾਈ ਬਾਈ ਪੰਜ ਦਾ ਕਹਿ ਜਾਂਦਾ। ਹਾਂਜੀ, ਸਾਰੇ ਐਂਡਲੈਸ ਸੀਰੀਜ਼ 'ਚ ਹੈ, ਹਾਈ ਗਲੋਸ ਹੈ।
ਜੀ।
ਸਮੇਰੋ ਕੰਪਨੀ 'ਚ ਮਿਲ ਜਾਣਗੇ ਆਪਾਂ ਨੂੰ, ਨੈਟਕੋ 'ਚ ਵੀ ਮਿਲ ਜਾਣਗੇ।
ਜੀ।
ਹਾਂਜੀ ਹਾਂਜੀ
ਜੇ ਮੰਨ ਲਾ ਮੈਂ ਘਰੇ ਬੈਠਾ ਕੋਈ ਨੈੱਟ ਤੇ ਸਰਚ ਮਾਰ ਲਿਆ ਵੀ ਮੈਨੂੰ ਤਾਂ ਆਹ ਪਸੰਦ ਆ, ਉਹ ਅਵੇਲੇਬਲ ਆਪਾਂ ਕਰਾ ਦਿੰਦੇ ਹਾਂ
ਹਾਂਜੀ ਹਾਂਜੀ ਕਰਾ ਦਾਂਗੇ ਜੀ। ਸਮੇਰੋ ਬ੍ਰਾਂਡ ਜੋ ਵੀ ਕੈਟਲੋਗ 'ਚ ਹੋਊਗੀ ਚੀਜ਼ ਸਾਰੀ ਉਹ ਮਿਲ ਜੂਗੀ ਜੀ।
ਜੀ, ਉਹ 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 ਮਿਲ ਜੂ।
ਹਾਂਜੀ ਹਾਂਜੀ। ਜੇ ਆਪਾਂ
ਕਈ ਵਾਰੀ ਮੰਨ ਲਾ ਕਸਟਮਰ ਅਗਲਾ ਕਹਿੰਦਾ ਘਰੇ ਬੈਠਾ ਸਰਚ ਮਾਰ ਕੇ ਟਾਈਲਾਂ ਦੇਖ ਲੈਂਦਾ, ਉਹੋ ਜਿਹਾ ਆਪਾਂ ਨੂੰ ਕੋਈ ਕਸਟਮਰ ਡਿਜ਼ਾਈਨ ਸੈਂਡ ਕਰਦੇ ਵੀ ਆਪਾਂ ਲੈ ਦਾਂਗੇ।
ਟਾਈਲਾਂ, ਹਾਂਜੀ ਹਾਂਜੀ ਹਾਂ ਹਾਂਜੀ ਲੈ ਦਾਂਗੇ। ਉਹਦੇ ਵਾਸਤੇ ਆਪਾਂ ਨੂੰ ਇੱਕ ਵੀਕ ਆਪਾਂ ਨੂੰ ਕਰਨਾ ਪੈਣਾ ਜੀ, ਰੁਕਣਾ ਪੈਣਾ ਜੀ।
ਹਾਂ, ਤੇ ਇਹ ਰੁਕ ਰੁਕਣਾ ਪੈਣਾ ਰੁਕਣਾ ਬਈ। ਇਹ ਇਹਦਾ ਕੀ ਰਹਿ ਜਾਂਦਾ ਰੇਟ
ਇਹ ਆਪਣੇ ਕਾਰਵਿੰਗ ਸੀਰੀਜ਼ ਆ ਗਈ, ਪੋਸਟ ਸੀਰੀਜ਼ ਮੈਟ ਦੇ ਵਿੱਚ ਜੀ।
ਜੀ?
ਜਿਹੜੀ ਮੈਟ ਵਾਲੀ ਹੈਗੀ ਸੀਰੀਜ਼ ਹੈ, ਉਹ ਅਠਾਹਠ ਰੁਪਏ ਸਕੁਅਰ ਫੁੱਟ ਤੱਕ ਹੈ ਸਟਾਰਟਿੰਗ ਹੈ ਜੀ।
ਅਠਾਹਠ ਰੁਪਏ ਜੀ।
ਹਾਂਜੀ ਹਾਂਜੀ। ਜੇ ਆਪਾਂ ਗਲੋਸ ਲੈ ਕੇ ਜਾਂਦੇ ਸਮੇਰੋ ਬ੍ਰਾਂਡ ਦਾ ਐਂਡਲੈਸ ਸੀਰੀਜ਼ ਹਾਈ ਗਲੋਸ ਦੇ ਵਿੱਚ ਜੀ, ਉਹ ਆਪਣੇ ਇਕਵੰਜਾ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਜੀ।
ਜੀ। ਤੇ ਇਹ ਇਹ ਬਾਜ਼ਾਰ 'ਚ ਕੀ ਰੇਟ ਮਿਲਦਾ ਇਹਦਾ?
ਬਾਜ਼ਾਰ 'ਚ ਜੀ ਇਹ ਪਚੱਤਰ ਵੀ ਦੇਈ ਜਾਂਦੇ, ਛਿਹੱਤਰ ਵੀ ਦੇਈ ਜਾਂਦੇ ਜੀ।
ਮਤਲਬ ਅੱਡ ਅੱਡ ਆ।
ਅੱਡ ਅੱਡ ਰੇਟ ਆ ਜੀ, ਹਰੇਕ ਦਾ ਅੱਡ ਅੱਡ ਰੇਟ ਆਪਦਾ ਲਾਇਆ ਜੀ, ਪਰ ਆਪਣੇ ਕੋਲ ਪ੍ਰੀਮੀਅਮ ਪ੍ਰੋਡਕਟ ਹੋਊਗਾ, ਇੱਕ ਲਾਟ ਦਾ ਮਾਲ ਹੋਊਗਾ, ਵਧੀਆ ਕੁਆਲਿਟੀ ਹੋਊਗੀ।
ਵਧੀਆ ਕੁਆਲਿਟੀ ਹੋਊਗੀ। ਤੇ ਇਹ ਇਹ ਇੱਧਰ ਵੀਰੇ
ਹਾਂਜੀ ਹਾਂਜੀ। ਇਹ ਆਪਣੇ ਦੋ ਚਾਰ ਚ ਮੈਟ ਆ ਗਿਆ ਜੀ, ਕਾਰਵਿੰਗ ਪੋਸਟ ਸੀਰੀਜ਼।
ਇਹ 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 ਮਤਲਬ ਉਹੀ ਆ। ਆ ਆਹ ਵਾਲੇ ਇਹਦਾ ਕੀ ਰੇਟ ਆ ਜੀ?
ਹਾਂਜੀ ਹਾਂਜੀ। ਇਹ ਆਪਣੇ ਡਾਰਕ ਕਲਰ ਆ ਜੀ, ਇਹ ਅਠਾਹਠ 'ਚ ਹੀ ਮਿਲੇਗਾ ਆਪਾਂ ਨੂੰ ਅਠਾਹਠ ਰੁਪਏ ਫੁੱਟ 'ਚ, ਅਠਾਹਠ ਰੁਪਏ ਫੁੱਟ ਜੀ।
ਜੀ ਜੀ ਜੀ। ਇਹ ਇਕਾਹਠ ਰੁਪਏ ਫੁੱਟ ਫੁੱਟ ਚ ਮਤਲਬ ਅਠਾਹਠ ਰੁਪਏ ਡਾਰਕ ਕਲਰ ਰਹਿ ਜਾਂਦਾ ਇਹ ਸਾਰੇ ਤੁਰ ਤੋਂ ਤੁਰਤਾ ਹੀ।
ਹਾਂਜੀ ਹਾਂਜੀ, ਡਾਰਕ ਕਲਰ ਆ ਜੀ। ਹਾਂਜੀ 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 ਹਾਂਜੀ।
ਤੇ
ਹਾਂ, ਸੇਮ ਹੀ ਇਹਦੇ ਵਿੱਚ ਚਾਰ ਛੇ ਮਿਲ ਜੂਗੀ, ਸੇਮ ਹੀ ਬੱਤੀ ਚੌਂਹਠ ਮਿਲ ਜੂਗੀ ਇਹਦੇ ਵਿੱਚ।
ਹੂੰ ਬੱਤੀ ਚੌਂਹਠ ਮਿਲ ਜੂਗੀ।
ਹਾਂ, ਜੇ ਕਸਟਮਰ ਕਈ ਵਾਰ ਹੁੰਦਾ ਕਮਰਾ 'ਚ ਬੱਤੀ ਚੌਂਹਠ ਲਾਉਣਾ ਹੁੰਦਾ, ਲੋਬੀ ਵੱਡੀ ਹੁੰਦੀ, ਆਪਾਂ ਚਾਰ ਛੇ ਸੇਮ ਡਿਜ਼ਾਈਨਿੰਗ 'ਚ ਆਪਾਂ ਨੂੰ ਚਾਰ ਛੇ ਮਿਲ ਜਾਣੇ ਜੀ।
ਹੂੰ ਤੇ ਇਹ ਇਹ ਇਧਰਲੇ ਪਾਸੇ ਸਾਰੇ ਡਿਜ਼ਾਈਨਾਂ ਦਾ ਇੱਕ ਹੀ ਰੇਟ ਆ ਜਾਂ ਸਾਰੇ?
ਇੱਕ ਹੀ ਪ੍ਰਾਈਜ਼ ਹੈ ਸਰ, ਕੋਈ ਕੋਈ ਨਹੀਂ।
ਮਾੜਾ ਇੱਧਰ ਮਰਾਈ ਮਾੜਾ ਕੈਮਰਾ ਇੱਧਰ, ਆਹ ਦੇਖ ਲਓ, ਸਾਰਿਆਂ ਦਾ ਇੱਕ ਹੀ ਰੇਟ ਆ।
ਹਾਂਜੀ ਹਾਂਜੀ।
ਕਿੰਨਾ ਬਈ ਦੱਸਿਆ ਜੀ?
ਆਪਣੇ ਗਲੋਸੀ ਦਾ ਇਕਵੰਜਾ ਰੁਪਏ ਜੀ,
ਗਲੋਸੀ ਦਾ ਇਕਵੰਜਾ ਰੁਪਏ ਆ, ਮੈਟ ਦਾ ਅਠਵੰਜਾ ਰੁਪਏ ਆ, ਅਠਾਹਠ ਰੁਪਏ ਮੈਟ ਦਾ ਅਠਾਹਠ ਰੁਪਏ ਆ, ਗਲੋਸੀ ਦਾ ਇਕਵੰਜਾ ਰੁਪਏ ਆ।
ਨਹੀਂ, ਅਠਾਹਠ ਰੁਪਏ ਜੀ। ਹਾਂਜੀ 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 ਹਾਂਜੀ।
ਆਹ ਤੁਸੀਂ ਮੰਨ ਲਾ ਵੀ
ਜੇ ਆਪਾਂ ਡਾਰਕ ਕਲਰ ਲੈਣੇ, ਇਹਦਾ ਵੀ ਅਠਾਹਠ ਰੁਪਏ ਫੁੱਟ ਹੈ ਜੀ।
ਇਹ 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 ਅਠਾਹਠ ਰੁਪਏ ਫੁੱਟ ਆ। ਆਹ ਸਾਰਿਆਂ ਦੇਖ ਲਓ ਤੁਸੀਂ, ਮੰਨ ਲਾ ਵੀ ਐਂਡ ਕੁਆਲਿਟੀ ਆ।
ਹਾਂਜੀ, ਐਂਡਲੈਸ ਆ, ਹਾਈ ਗਲੋਸ ਪ੍ਰੀਮੀਅਮ ਪ੍ਰੋਡਕਟ ਹੈ ਜੀ।
ਹਾਂ, ਇਹ ਨਹੀਂ ਹੈਗਾ ਵੀ ਕਹੀਏ ਲਾਟ ਦਾ ਮਾਲ ਹੁੰਦਾ, ਲਾਟ ਦਾ ਬਾਈ ਹੁਣੀ ਮਾਲ ਆਪਾਂ ਕਹਿੰਦੇ ਸਟੂਡੀਓ ਤੇ ਰੱਖਦੇ ਹੀ ਨਹੀਂ, ਰੱਖਦੇ ਹੀ ਨਹੀਂ ਹੈਗੇ ਕਿ ਤੁਹਾਨੂੰ ਰੈਗੂਲਰ ਮਾਲ ਮਿਲੂਗਾ ਘੈਂਟ।
ਰੱਖਦੀ ਨਹੀਂ ਜੀ, ਰੈਗੂਲਰ ਮਾਲ ਮਿਲੂਗਾ ਜੀ।
ਤੇ ਇਦੋਂ ਗਾਂ ਆ ਬਾਈ
ਹਾਂਜੀ, ਆਹ ਹੈਗੀ ਘਰ ਦੀ ਸ਼ਾਨ ਵਧੀਆ ਜੀ, ਫਰੰਟ ਐਲੀਵੇਸ਼ਨ ਸਟੋਨ ਆ ਗਿਆ ਜੀ।
ਜਿਵੇਂ ਆਪਾਂ ਮੰਨ ਲਾ ਵੀ ਲਾਉਣੇ ਹੈਗੇ ਆ ਫਰੰਟ ਜੰਗਲਿਆਂ ਤੇ ਲਾ ਦੀ ਸਟੋਨ ਲਾਤਾ।
ਹਾਂਜੀ ਹਾਂਜੀ, ਫਰੰਟ ਸਟੋਨ ਲਾਤਾ ਜੀ, ਕਹਿਣ ਦਾ ਇਹ ਸਟੋਨ ਲੁੱਕ ਹੈ ਜੀ।
ਹਾਂਜੀ ਜੀ
ਅੱਜ ਕੱਲ੍ਹ ਬਹੁਤ ਵਧੀਆ ਹਰੇਕ ਕਸਟਮਰ ਦੀ ਚੋਇਸ ਹੈ ਸਟੋਨ ਲਾਉਣਾ।
ਜੀ।
ਹਾਂਜੀ ਹਾਂਜੀ, ਇਹ ਆਪਾਂ ਨੂੰ ਹਰੇਕ ਤਰ੍ਹਾਂ ਦਾ ਸਟੋਨ ਮਿਲ ਜੂਗਾ ਜੀ।
ਇਹ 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 ਬਾਈ ਕੀ ਰੇਟ ਰਹਿਣ ਵਾਲਾ?
ਸਟੋਨ ਆਪਣੇ ਕੋਲ ਪਚਾਸੀ ਰੁਪਏ ਸਟਾਰਟ ਹੋ ਜਾਂਦੇ ਵੀਰੇ।
ਪਚਾਸੀ ਰੁਪਏ ਤੋਂ ਸਟਾਰਟ।
ਹਾਂਜੀ ਹਾਂਜੀ, ਸਾਢੇ ਚਾਰ ਸੌ ਰੁਪਏ ਤੱਕ ਪਏ ਹੈ ਜੀ ਕਸਟਮਰ ਦੇ ਅੱਡੋ ਅੱਡ।
ਹੂੰ ਇੰਨਾ ਇੰਨਾ ਮਹਿੰਗਾ ਹੋ ਜਾਂਦਾ?
ਹਾਂਜੀ ਹਾਂਜੀ ਹਾਂਜੀ, ਜਿਵੇਂ ਇਹਦੇ ਵਿੱਚ ਪੰਦਰਾਂ ਸੋਲਾਂ ਡਿਜ਼ਾਈਨਿੰਗ ਹੈ ਸਟੋਨ ਦੇ ਵਿੱਚ।
ਹੂੰ ਜੀ।
ਹਾਂਜੀ ਹਾਂਜੀ, ਕੋਈ ਹੈਵੀ ਵਾਲਾ ਬਣ ਜਾਂਦਾ, ਕੋਈ ਕੱਟ ਪੀਸ ਮਿਲ ਜਾਂਦੇ ਜੀ।
ਮਤਲਬ ਆਹ ਇਹ ਹੈਵੀ ਵਾਲਾ।
ਇਹ ਆਪਣੇ ਸਿੰਗਲ ਪੀਸ ਆ ਗਿਆ ਜੀ ਹੈਵੀ ਡੀ ਵਾਲਾ, ਇਹ ਆਪਾਂ ਨੂੰ ਪਚਾਸੀ ਰੁਪਏ ਸਕੁਅਰ ਫੁੱਟ ਮਿਲਣਾ ਜੀ।
ਹਾਂਜੀ, ਪਚਾਸੀ ਰੁਪਏ ਸਕੁਅਰ ਫੁੱਟ ਮਿਲਣਾ। ਤੇ ਆਹ ਵੀਰੇ
ਹਾਂਜੀ ਹਾਂਜੀ, ਇਹ ਆਪਣੇ ਆ ਗਿਆ ਜੀ ਕੱਟ ਪੀਸ ਆ ਗਿਆ ਬੇਜ ਕਲਰ 'ਚ।
ਜੀ,
ਇਹ ਨੀਅਰ ਅਬਾਊਟ ਆਪਾਂ ਨੂੰ ਇੱਕ ਸੌ ਦਸ ਰੁਪਏ ਸਕੁਅਰ ਫੁੱਟ 'ਚ ਆਊਗਾ ਜੀ।
ਆਹ ਉੱਪਰਲਾ ਜੀ
ਇਹ ਵਾਲਾ ਆਪਾਂ ਨੂੰ ਇੱਕ ਸੌ ਪੱਚੀ ਰੁਪਏ ਸਕੁਅਰ ਫੁੱਟ 'ਚ ਮਿਲ ਜੂਗਾ ਜੀ।
ਜੀ
ਇਹ ਵੀ ਇੱਕ ਸੌ ਪੱਚੀ ਵਾਲੇ 'ਚ ਹੀ ਆ ਗਿਆ ਜੀ।
ਮਤਲਬ ਆਹ ਵੀ ਇੱਕ ਸੌ ਪੱਚੀ ਤੇ ਇੱਧਰਲਾ ਇਹ ਇੱਕ ਸੌ ਪੈਂਤੀ।
ਇਹ ਇੱਕ ਸੌ ਪੈਂਤੀ 'ਚ ਆ ਗਿਆ ਜੀ।
ਆਹਾ
ਇਹ ਆਪਣੇ ਪਚਾਨਵੇਂ ਰੁਪਏ ਫੁੱਟ 'ਚ ਆ ਗਿਆ ਜੀ।
ਇਹ ਆਮ ਆਪਾਂ ਘਰਾਂ ਦੇ ਵਿੱਚ ਆਹਾ ਤੇ ਆਹਾ ਡਿਜ਼ਾਈਨ ਜਿਹੇ ਦੇਖੇ ਆ ਜ਼ਿਆਦੇ, ਇਹ ਇਹੀ ਚੱਲਦੇ ਆ।
ਹਾਂਜੀ, ਜ਼ਿਆਦਾ ਇਹੀ ਚੱਲਦੇ ਜੀ।
ਆਹ ਵੀ ਮੈਨੂੰ ਲੱਗਦਾ ਇਹ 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 ਵੀ ਮਿਲ ਜਾਂਦਾ ਹੈ,
ਹਾਂਜੀ ਹਾਂਜੀ, ਇਹ ਵੀ ਮਿਲ ਜਾਣਾ ਜੀ ਸਰ ਆਪਾਂ ਨੂੰ। ਇਹ ਸਟੋਨ ਵਧੀਆ ਕੁਆਲਿਟੀ, ਅੱਜ ਕੱਲ੍ਹ ਬਹੁਤ ਜ਼ਿਆਦਾ ਕਸਟਮਰ ਪਸੰਦ ਕਰਦੇ ਆ।
ਕਸਟਮਰ ਪਸੰਦ ਕਰਦਾ। ਮਤਲਬ ਵੀ ਇਹ ਲੱਗੀਆਂ ਹੁਣ ਨਾ ਘਰੇ ਸੋਹਣੀਆਂ ਵੀ ਜ਼ਿਆਦੇ ਲੱਗਦੀਆਂ।
ਹਾਂਜੀ ਹਾਂਜੀ, ਸੋਹਣੀਆਂ ਲੱਗਦੀਆਂ ਜੀ, ਘਰ ਦੀ ਰੌਣਕ ਬਣ ਜਾਂਦੀ ਜੀ, ਗੈਟਅਪ ਫੁੱਲ ਬਣ ਜਾਂਦੀ, ਪੁੱਛਦਾ ਬਿਲਕੁਲ ਜੀ।
ਹਾਂ, ਸੋਹਣੀਆਂ, ਤੇ ਅਗਲਾ ਪੁੱਛਦਾ ਉਹ ਆ ਕੇ ਵੀ ਕਿੱਥੋਂ ਲੈ ਗਏ। ਤੇ ਤੁਹਾਨੂੰ ਤੁਸੀਂ ਇਹ ਯਾਦ ਰੱਖਣਾ ਵੀ ਆਪਣੇ ਟਾਇਲ ਸਟੋਰ ਮੋਗਾ, ਤੇ ਇਹ ਰਹਿ ਕਿੱਥੇ ਜਾਂਦਾ ਏ ਉਹ ਬਾਈ ਤੋਂ ਪੁੱਛੋ
ਟੈਸਟ ਮੋਗਾ ਜੀ, ਬਿਲਕੁਲ ਤਲਵੰਡੀ ਇਹ। ਹਾਂਜੀ ਸਰ, ਸਾਰਾ ਸਤਿ ਸ਼੍ਰੀ ਅਕਾਲ। ਤਲਵੰਡੀ ਭੰਗੇਰੀਆ ਸਕੂਲ ਦੇ ਸਾਹਮਣੇ ਜੀ, ਨੀਅਰ ਐਚ ਪੀ ਪੈਟਰੋਲ ਪੰਪ ਜੀ।
ਜੀ। ਉਹਦੇ ਬਿਲਕੁਲ ਪੰਪ ਦੇ ਬਿਲਕੁਲ ਨਾਲ ਆ। ਅੱਗੇ ਤੁਹਾਨੂੰ ਇੱਧਰਲੇ ਭਾਈ ਦਿਖਾਉਣੇ ਆ ਜਾਓ ਫਿਰ।
ਇਹ ਸਟੋਨ ਕੱਟ ਪੀਸ 'ਚ ਆ ਜਾਂਦੇ ਜੀ।
ਆਹ ਦੇਖੋ ਫਿਰ, ਆ ਆਹ ਆ ਵੀਰੇ ਜਿਹੜੇ ਆਹ ਲੱਗੇ ਵੇ,
ਇਹ ਬਾਰਾਂ ਅਠਾਰਾਂ ਆ ਗਿਆ ਜੀ।
ਇਹ ਬਾਰਾਂ ਅਠਾਰਾਂ ਆ ਗਿਆ ਹੈਗਾ।
ਹਾਂਜੀ ਹਾਂਜੀ, ਕਈ ਵਾਰ ਆਪਾਂ ਬਾਰਾਂ ਅਠਾਰਾਂ ਐਲੀਵੇਸ਼ਨ ਲਾਉਂਦੇ ਆ, ਵਧੀਆ ਕੁਆਲਿਟੀ ਰੇ ਬ੍ਰਾਂਡ ਦੀ ਐਲੀਵੇਸ਼ਨ ਹੈ ਜੀ, ਟੌਪ ਦੀ ਕੁਆਲਿਟੀ ਜੀ ਇਹ।
ਹੂੰ ਜੀ, ਟੌਪ ਦੀ। ਇਹ ਕੀ ਰੇਟ ਰਹਿ ਜਾਂਦਾ ਇਹ ਕੀ ਰੇਟ ਰਹਿਣ ਵਾਲਾ ਵੀਰੇ?
ਸਾਰੀ ਸਪਾਰਕਲ ਸੀਰੀਜ਼ ਹੈ ਜੀ। ਇਹ ਪਰ ਬਾਕਸ ਆਪਾਂ ਨੂੰ ਦੋ ਸੌ ਸੱਤਰ ਰੁਪਇਆ ਪਰ ਬਾਕਸ ਮਿਲ ਜੂਗਾ ਜੀ।
ਪਰ ਬਾਕਸ ਦੋ ਸੌ ਸੱਤਰ ਰੁਪਏ ਦਾ ਮਿਲ ਜਾਣਾ। ਵਿੱਚ ਕਿੰਨੇ ਪੀਸ ਹੁੰਦੇ?
ਹਾਂਜੀ, ਪੰਜ ਪੀਸ ਹੋਣਗੇ ਜੀ।
ਪੰਜ ਪੀਸ ਹੋਣਗੇ ਸਿਰਫ ਹੀ ਦੋ ਸੌ ਸੱਤਰ ਦਾ।
ਹਾਂਜੀ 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 ਹਾਂਜੀ, ਡੀ ਪੰਜ ਕੁਆਲਿਟੀ ਹੈ ਜੀ, ਪ੍ਰੀਮੀਅਮ ਪ੍ਰੋਡਕਟ ਹੋਊਗਾ, ਲਾਟ ਦਾ ਮਾਲ ਨਹੀਂ ਹੋਊਗਾ।
ਹੂੰ ਹਾਂ, ਉਹ ਤਾਂ ਆਪਾਂ ਗੱਲ ਹੀ ਖਤਮ ਕਰਤੀ ਵੀ ਬਾਈ ਪ੍ਰੀਮੀਅਮ ਕੁਆਲਿਟੀ ਕੋਈ ਵਰਤਦਾ।
ਹਾਂਜੀ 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 ਹਾਂਜੀ, ਇਹ ਅੱਠ ਛੱਤੀ ਆ ਗਿਆ ਜੀ।
ਤੇ ਆ ਬਾਈ ਆਹ
ਇਹ ਵੀ ਫਰੰਟ ਤੇ ਲੱਗਦਾ ਜੀ, ਕਮਰਾ ਦੇ ਰੂਮ ਦੇ ਵਿੱਚ ਵੀ ਲਾ ਲੈਂਦੇ ਵਾਲ ਤੇ।
ਜੀ, ਬਾਲ ਤੇ ਲਾ ਲੱਗ ਜਾਂਦਾ, ਬਾਲ ਤੇ ਲੱਗ ਜਾਂਦਾ।
ਹਾਂਜੀ, ਇਹ ਆਪਣੇ ਜਾਣੀ ਕਿ ਵੁਡਨ ਟੱਚ ਆ ਗਿਆ ਜੀ, ਟਰੈਵਲਟਿਨੋ ਚ ਆ ਗਿਆ ਜੀ।
ਇਹ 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 ਕੀ ਰੇਟ ਰਹਿਣ ਵਾਲਾ ਵੀਰੇ?
ਇਹ ਆਪਣਾ ਦੋ ਸੌ ਅੱਸੀ ਰੁਪਏ ਬਾਕਸ ਹੈ ਜੀ।
ਇਹ ਚ ਕਿੰਨੀਆਂ ਹੁੰਦੀਆਂ ਜੀ?
ਇਹ 'ਚ ਚਾਰ ਪੀਸ ਹੋਣਗੇ ਜੀ, ਅੱਠ ਫੁੱਟ ਮਾਲ ਹੋਊਗਾ,
ਚਾਰ ਪੀਸ ਹੋਣਗੇ ਤੇ ਅੱਠ ਫੁੱਟ ਮਾਲ ਹੋਊਗਾ, ਅੱਠ ਫੁੱਟ ਮਾਲ ਹੋਊਗਾ।
ਫੁੱਟ ਮਾਲ ਹੋਊਗਾ ਜੀ।
ਇਹ ਰੇਟ ਸਾਰਿਆਂ ਦਾ ਇੱਕੋ ਹੀ ਆ ਜਾਂ ਸਾਰਿਆਂ ਦਾ ਵੱਖਰਾ?
ਇੱਕ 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 ਪ੍ਰਾਈਸ ਹੈ ਜੀ, ਜਿਹੜਾ ਮਰਜ਼ੀ ਪਸੰਦ ਕਰ ਲੈਣੀ ਜੀ।
ਬਸ ਐ ਹੱਥ ਹੀ ਰੱਖਣਾ ਵੀ ਆਹ ਦੇ ਦਿਓ।
ਹੱਥ ਹੀ ਰੱਖਣਾ ਜੀ, ਆਹ ਚੀਜ਼ ਸਾਨੂੰ ਦੇ ਦਿਓ, ਉਹ ਮਿਲ ਜੂਗੀ ਜੀ।
ਹਾਂ, ਇਹ ਇਹ ਤਿੰਨ ਦਿਨ ਲੱਗਣਗੇ।
ਇੱਦਾਂ ਹੈ ਨਹੀਂ ਜਾਂ ਦੋ ਦਿਨ ਲੱਗਣਗੇ, ਤਿੰਨ ਦਿਨ ਲੱਗਣਾ ਹੁਣ।
ਹਾਂ, ਤੇ ਇਹ ਇਹ ਆਹ ਬਈ
ਹਾਂਜੀ ਹਾਂਜੀ। ਇਹ ਵੀ ਆਪਣੇ ਸੇਮ ਪ੍ਰਾਈਸ 'ਚ ਹੀ ਆ ਗਿਆ ਜੀ, ਉਹੀ ਚੀਜ਼ ਆ ਗਈ।
ਇਹ ਇਹ ਵੀ ਇਹ ਇਹ ਵੀ ਉਹੀ ਆ ਜਾਂਦਾ, ਉਹੀ ਆ ਜਾਂਦਾ।
ਹਾਂਜੀ, ਬਾਰਾਂ ਅਠਾਰਾਂ ਐਲੀਵੇਸ਼ਨ 'ਚ ਆ ਗਿਆ ਜੀ।
ਆਹ ਵੀਰੇ,
ਹਾਂਜੀ ਹਾਂਜੀ, ਡਾਰਕ ਰੰਗ ਲੈ ਲਓ, ਲਾਈਟ ਲੈ ਲਓ, ਸੇਮ ਪ੍ਰਾਈਸ ਹੈ ਜੀ।
ਤੇ ਇਹ ਇੱਧਰਲੇ ਪਾਸੇ ਜਿਹੜੀਆਂ ਮੈਂ ਆਪਾਂ
ਇਹ ਆਪਣੀ ਸੀਰੀਜ਼ ਨਵੀਂ ਚੱਲੀ ਹੈ ਜੀ, ਵੀਹ ਬਾਈ ਵੀਹ ਬਾਰਾਂ ਐਮ ਐਮ ਦੇ ਵਿੱਚ ਜੀ।
ਜੀ ਜੀ
ਇਹ ਆਪਾਂ ਨੂੰ ਮਾਰਕੀਟ ਦੇ ਵਿੱਚ ਬਹੁਤ ਘੱਟ ਮਿਲੂਗੀ, ਯਾਨੀ ਕਿ ਆਪਣੇ ਕੋਲ ਵੀਹ ਬਾਈ ਵੀਹ ਬਾਰਾਂ ਐਮ ਐਮ ਵਿੱਚ ਆ ਗਈ ਹੈ।
ਜੀ
ਇਹ ਤਿੰਨ ਸੌ ਸੱਤਰ ਦਾ ਬਾਕਸ ਹੈ ਜੀ, ਬਾਕਸ ਹੈ, ਬਾਰਾਂ ਐਮ ਐਮ ਥਿਕਨੈਸ ਹੈ ਜੀ।
ਤਿੰਨ ਸੌ ਸੱਤਰ ਰੁਪਏ ਦਾ ਬਾਕਸ ਆ ਜੀ। ਇਹ ਆਪਾਂ ਮੰਨ ਲਾ ਵੀ ਪਾਰਕਿੰਗ ਦੇ ਵਿੱਚ ਆਪਾਂ ਯੂਜ਼ ਕਰ ਸਕਦੇ ਹਾਂ ਜੀ।
ਇਹ ਪਾਰਕਿੰਗ ਟਾਇਲ ਹੈ ਜੀ, ਪਾਰਕਿੰਗ। ਹਾਂਜੀ ਹਾਂਜੀ, ਅੱਜ ਕੱਲ੍ਹ ਛੱਤ ਦੇ ਉੱਪਰ ਵੀ ਲਾਈ ਜਾਂਦੇ ਨਾ ਜੀ, ਧੁੱਪ ਧੁੱਪ ਦੇ ਨਾਲ।
ਤੇ ਇਹ ਬਈ ਟਾਈਲਾਂ ਮਤਲਬ ਇੱਟਾਂ ਦੀ ਫਰਸ਼ ਨਾਲੋਂ ਕਿ ਕਿੰਨੀ ਕੁ ਸਸਤੀ ਪੈਂਦੀ ਹੈ?
ਇਹ ਬੈਸਟ ਹੈ ਜੀ। ਇੱਟਾਂ ਦੀ ਫਰਸ਼ ਨਾਲੋਂ ਇੱਕ ਤਾਂ ਸਸਤੀ ਕਾਫੀ ਪੈ ਜਾਂਦੀ, ਫਰਕ ਪੈ ਜਾਂਦਾ ਜੀ।
ਜੀ ਜੀ
ਇੱਕ ਛੇਤੀ ਲੱਗ ਜਾਂਦੀ ਜੀ, ਇੱਕ ਇਹਦੇ ਖਰਾਬ ਨਹੀਂ ਜਾਂ ਆਪਣੇ ਜਿਵੇਂ ਉੱਤੇ ਗ੍ਰੀਨ ਜਿਹਾ ਲੱਗ ਜਾਂਦਾ ਜੀ, ਇੱਟਾਂ ਉੱਤੇ ਜੰਮ ਜਾਂਦਾ, ਉਹ ਕੋਈ ਪ੍ਰੋਬਲਮ ਨਹੀਂ ਹੁੰਦੀ।
ਹੂੰ ਹੂੰ ਜੀ।
ਇੱਕ ਆਪਣੀ ਧੁੱਪ ਜਿਹੜਾ ਸੇਕ ਹੁੰਦਾ ਜੀ, ਉਹ ਲੈਂਟਰ ਤੱਕ ਨਹੀਂ ਪਹੁੰਚਦਾ, ਮੇਨ ਗੱਲ ਪਾਣੀ ਵੀ ਨਹੀਂ ਪਹੁੰਚਦਾ ਉੱਥੋਂ ਤੱਕ ਜੀ।
ਮਤਲਬ ਜੇ ਛੱਤ ਤੇ ਆਪਾਂ ਇਹ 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 ਲਵਾਉਣੇ ਆ, ਠੀਕ ਹੈ।
ਇਹ ਆਪਾਂ ਟਾਇਲ ਯੂਜ਼ ਕਰਦੇ ਹਾਂ, ਇਹ ਲਵਾਉਂਦੇ ਜੀ।
ਇਹ ਇੱਕ ਫੁੱਟ ਚ ਮੰਨ ਲਾ ਵੀ ਟਾਈਲਾਂ ਇੱਟਾਂ ਕਿੰਨੀਆਂ ਲੱਗ ਜਾਂਦੀਆਂ?
ਇੱਕ ਫੁੱਟ 'ਚ ਮੰਨ ਕੇ ਚੱਲੀਏ ਆਪਣੇ ਤਿੰਨ ਚਾਰ ਤਾਂ ਲੱਗ ਜਾਂਦੀਆਂ ਟਾਇਲਾਂ ਜੀ।
ਚਾਰ। ਹੂੰ ਹੂੰ
ਇਹ ਤੇ ਆਪਣੇ ਵੀਹ ਬਾਈ ਵੀਹ ਦਾ।
ਇਹ ਇੱਕ ਪੀਸ ਕਿੰਨੇ ਦਾ ਹੈ?
ਇਹ ਇੱਕ ਪੀਸ ਆਪਣਾ ਨੀਅਰ ਅਬਾਊਟ ਪੈ ਗਿਆ ਜੀ ਨੱਬੇ ਕੁ ਰੁਪਈਆਂ ਦਾ।
ਨੱਬੇ ਰੁਪਏ, ਨੱਬੇ ਰੁਪਏ ਦਾ। ਤੇ ਆਹ ਬਈ ਉੱਪਰਲਾ
ਇਹ ਆਪ ਉਹੀ ਆ ਗਿਆ ਜੀ ਅੱਠ ਛੱਤੀ।
ਇਹ ਇਹ ਅੱਠ ਛੱਤੀ ਆ। ਤੇ ਤੁਸੀਂ ਮੰਨ ਲਾ ਵੀ ਘੈਂਟ ਘੈਂਟ ਕੰਮ ਆ ਬਾਈ ਉਹਨਾਂ ਦਾ, ਮਤਲਬ ਵੀ ਬਾਕਮਾਲ ਕੀਤਾ ਪਿਆ।
ਹਾਂਜੀ ਹਾਂਜੀ ਹਾਂਜੀ
ਟਾਈਲਾਂ ਕਿਤੇ ਵੀ ਲਾਉਣੀਆਂ ਤੁਸੀਂ, ਆਪਦਾ ਘਰ ਨਵਾਂ ਬਣਾਉਣਾ ਏ, ਘਰ ਨਵਾਂ ਬਣਾਉਣਾ ਏ ਜਾਂ ਬਣਾਉਣ ਦੀ ਪਲੈਨਿੰਗ ਕਰ ਰਹੇ ਆ, ਤਾਂ ਤੁਸੀਂ ਇੱਕ ਹੀ ਟਾਈਲਾਂ ਦਾ ਸ਼ੋਰੂਮ ਯਾਦ ਰੱਖਣਾ, ਆਪਣੇ ਟਾਇਲ ਸਟੋਰ ਮੋਗਾ।
ਇੱਧਰ ਵੀ ਆ ਮੋਗਾ ਜੀ।
ਤੇ ਇਧਰਲੇ ਪਾਸੇ ਵੀ ਦੇਖ ਲਓ, ਆਹ ਜੇ ਕਿਸੇ ਨੂੰ ਇਹਨਾਂ ਚੋਂ ਕੋਈ ਨਾ ਕੋਈ ਪਸੰਦ ਆਉਂਦਾ ਏ ਤਾਂ ਤੁਸੀਂ ਇਹ ਆਪਾਂ ਨੂੰ ਇਹ ਵੀ ਇੱਥੋਂ ਮਿਲ ਜਾਣਗੀਆਂ। ਤੇ ਇੱਕ ਵਾਰ ਵੀਰੇ ਐਡਰੈਸ ਤੇ ਆਪਦਾ ਫੋਨ ਨੰਬਰ ਬੋਲ ਦੇ ਤੇ ਮਾੜਾ ਜਿਹਾ ਦੱਸ ਦਿਓ।
ਹਾਂਜੀ ਹਾਂਜੀ, ਆਪਣਾ ਟਾਇਲ ਸਟੂਡੀਓ ਮੋਗਾ ਜੀ, ਤਲਵੰਡੀ ਭੰਗੇਰੀਆ, ਐਚ ਪੀ ਪੈਟਰੋਲ ਪੰਪ ਦੇ ਨੇੜੇ ਜੀ। ਆਪਣਾ ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਸੱਤ ਛਿਆਹਠ ਤਿੰਨ ਸੌ ਅਠਾਨਵੇਂ, ਪਲੀਜ਼ ਕਾਲ ਐਂਡ ਵਿਜ਼ਿਟ ਕਰਿਓ ਜੀ, ਸਾਡੇ ਸ਼ੋਰੂਮ 'ਤੇ ਆਇਓ।
ਹਾਂ, ਇਹ ਤੇ ਆਪਣੇ ਮਤਲਬ ਵੀ ਆਪਦੇ ਪਿੰਡਾਂ ਦੇ ਮੁੰਡਿਆਂ ਨੇ ਕੰਮ ਸ਼ੁਰੂ ਕੀਤਾ।
ਹਾਂਜੀ ਹਾਂਜੀ,
ਆਮ ਆਪਣੇ ਨਾ ਇੱਥੋਂ ਕਹਿੰਦੇ ਵੀ ਬਾਹਰ ਨੂੰ ਭੱਜਦੇ ਆ, ਬਾਹਰ ਨੂੰ ਜਾਈਏ, ਤੇ ਬਾਈ ਹੁਣੀ ਮਤਲਬ ਬਾਹਰ ਨੂੰ ਜਾ ਸਕਦੇ ਸੀ ਇਹ, ਮਤਲਬ ਵੀ ਇੰਨਾ ਬਾਈ ਹੁਣਾਂ ਦੀ ਆਪਾਂ ਕਹਿ ਦਈਏ ਵੀ ਘਰੋਂ ਹੈਗੇ ਸੀਗੇ ਸੈੱਟ ਸੀ, ਪਰ ਜਾ ਸਕਦੇ ਸੀ ਇਹ ਬਾਹਰ।
ਬਾਹਰ ਨੂੰ ਜਾਈਏ ਜੀ, ਬਿਲਕੁਲ ਬਿਲਕੁਲ। ਹਾਂਜੀ ਮੈਂ ਹਾਂਜੀ ਹਾਂਜੀ,
ਪਰ ਇਹਨਾਂ ਨੇ ਬਾਈ ਹੁਣਾਂ ਨੇ ਪੰਜਾਹ ਲੱਖ ਜਾਂ ਕਰੋੜ ਰੁਪਈਆ ਬਾਹਰ ਜਾਣ ਦੀ ਬਜਾਏ ਆਪਦੇ ਪਿੰਡਾਂ 'ਚ ਹੀ ਲਾ ਕੇ ਤੇ ਆਪਣੇ ਲਈ ਮਤਲਬ ਬਾਈ ਉਹਨਾਂ ਨੇ ਕੰਮ ਕੀਤਾ ਹੈ।
ਪਿੰਡਾਂ ਲਾ ਕੇ, ਹਾਂਜੀ
ਤੇ ਆਪਣਾ ਵੀ ਫਰਜ਼ ਬਣਦਾ, ਜੇ ਆਪਣੇ ਮੁੰਡਿਆਂ ਨੇ ਕੰਮ ਕੀਤਾ ਤੇ ਆਪਾਂ ਵੀ ਮਤਲਬ ਵੀ ਇਹਨਾਂ ਦਾ ਹੱਥ ਫੜੀਏ, ਬਾਂਹ ਫੜੀਏ ਤੇ ਆਪਣੇ ਪੰਜਾਬ ਨੂੰ, ਆਪਣੇ ਇਲਾਕੇ ਨੂੰ ਤਾਂ ਲੈ ਕੇ ਆਈਏ।
ਬਿਲਕੁਲ ਸਰ, ਬਿਲਕੁਲ।
ਧੰਨਵਾਦ ਵੀਰੇ ਟਾਈਮ ਦੇਣ ਲਈ।
ਓਕੇ ਜੀ, thank you ਜੀ, ਸਤਿ ਸ਼੍ਰੀ ਅਕਾਲ।